ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਲੋ ਜੀ ਮਿੱਤਰੋ, ਅੱਜ ਆਪਾਂ ਸਵਰਾਜ ਏਜੰਸੀ ਰੋਪੜ ਖੜੇ ਆ ਜੀ ਤੇ ਬਾਈ ਨਾਲ ਕੋਲ ਟਰੈਕਟਰ ਆਏ ਹੋਏ ਆ ਜੀ ਨਵੇਂ ਨਵੇਂ, ਤੁਹਾਨੂੰ ਦਿਖਾਉਣੇ ਆਪਾਂ ਵੀਡੀਓ ਦੇ ਵਿੱਚ। ਵੀਡੀਓ ਦੇਖਿਓ ਪੂਰੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ ਵੀਡੀਓ ਦੇ ਵਿੱਚ। ਤੇ ਵੈਸੇ ਟਰੈਕਟਰ ਇਹਨਾਂ ਕੋਲ ਹੋਰ ਵੀ ਖੜੇ ਨੇ ਬਾਈ ਖਾਸੇ, ਤੇ ਅੱਜ ਦੋ ਤਿੰਨ ਟਰੈਕਟਰ ਖੜੇ ਆ ਮੂਹਰੇ, ਆਪਾਂ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਦੇ ਦੇਣੀ ਆ। ਤੇ ਸਵਰਾਜ ਵਾਲਾ ਬਾਈ ਸੁਰਿੰਦਰ ਸਾਡੇ ਨਾਲ ਆ ਜੀ, ਤੇ ਟਰੈਕਟਰਾਂ ਬਾਰੇ ਜਾਣਕਾਰੀ ਦੇ ਦੂਗਾ ਥੋੜੀ ਥੋੜੀ। ਵੈਸੇ ਆਪਾਂ ਤੁਹਾਨੂੰ ਵੀਡੀਓ ਦਿਖਾ ਦੇਣੇ, ਤੁਸੀਂ ਦੇਖਣੇ ਆਪ ਹੈ। ਠੀਕ ਹੈ ਜੀ। ਹੋਰ ਸੁਰਿੰਦਰ ਵੀਰ, ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ ਮਹਾਰਾਜ।
ਆ ਤਾਂ ਬਾਈ ਨਵਾਂ ਹੀ ਕੱਟ ਲਿਆ ਤੁਸੀਂ ਯਾਰ ਜਮਾਂ ਹੀ।
ਬਸ ਵੀਰੇ, ਉਹ ਅਗਲੇ ਲੈ ਲਿਆ ਵੀਰਾਂ ਨੇ ਪਹਿਲਾਂ ਨਵਾਂ, ਲੋਟ ਜਿਹਾ ਨਹੀਂ ਚੱਲਦਾ ਵੀ ਛੋਟਾ, ਤੇ ਸੱਤ ਸੌ ਪੈਂਤੀ ਲੈ ਗਏ ਆਪਾਂ ਤੋਂ।
ਹਨਾ ਅੱਛਾ। ਅੱਛਾ। ਅੱਛਾ, ਸੱਤ ਸੌ ਪੈਂਤੀ ਲੈ ਲਿਆ, ਠੀਕ ਹੈ।
ਹਾਂਜੀ ਹਾਂਜੀ
ਇਹ ਮੈਂ ਨਾ ਹੋਊਗਾ ਚੌਵੀ ਮਾਡਲ ਹੈ ਬਾਈ?
ਹਾਂਜੀ।
ਚੌਵੀ ਮਾਡਲ ਆ ਬਾਈ। ਟਾਇਰ ਹਜੇ ਦੇ ਲੋ, ਉਹਦੇ ਉੱਪਰ ਮਾਰਕਾ ਵੀ ਨਹੀਂ ਮਿਟਿਆ ਟਾਇਰਾਂ ਤੇ।
ਇਹ ਪੰਜਾਹ ਘੰਟੇ ਚੱਲਿਆ।
ਪੰਜਾਹ ਘੰਟੇ, ਇਹ ਤਾਂ ਮੈਂ ਕਹਿੰਦਾ ਪਹਿਲੀ ਸਰਵਿਸ ਵੀ ਨਹੀਂ ਹੋਈ ਹੋਣੀ ਦੀ।
ਬਸ
ਪੰਜਾਹ ਘੰਟੇ ਚੱਲਿਆ। ਮੀਟਰ ਬਾਈ ਇਹਨੂੰ ਇੰਡੋ ਫਾਰਮ ਵਾਲੇ ਆ।
ਬਸ ਕੰਪਨੀ ਤਾਂ ਸਾਰੀਆਂ ਇੱਕੇ ਹੁੰਦੀਆਂ, ਹੁਣ ਸਮਾਨ ਇੱਧਰ ਉੱਧਰ ਚੱਲਦਾ।
ਇੱਕੋ ਆ।
ਹੁਣ ਟਾਇਰ ਗੁੱਡੀਅਰ ਦੇ ਐਮ ਆਰ ਐਫ ਦੇ ਆਉਂਦੇ।
ਇਹ ਬਾਈ ਸਕਾਟ ਵਾਲਾ ਫਾਰਮ ਟਰੈਕ ਵਾਲਿਆਂ ਦਾ?
ਹਾਂਜੀ ਹਾਂਜੀ, ਸਕਾਟ ਦਾ ਜੀ।
ਸਕਾਟ ਵਾਲਿਆਂ ਦਾ ਬਾਈ, ਇਹ ਫਾਰਮ ਟਰੈਕ ਵਾਲਿਆਂ ਦਾ ਟਰੈਕਟਰ ਹੈ, ਸਟੀਲ ਟਰੈਕ ਅਠਾਰਾਂ ਬਾਈ। ਉਹ ਅਠਾਰਾਂ ਵੀਹ ਐਚ ਪੀ ਦਾ ਹੋਊਗਾ ਨਾ?
ਵੀਹ ਐਚ ਪੀ ਤਾਂ ਬਾਈ ਆਰਾਮ ਕਰਾਂਗੇ।
ਵੀਹ ਐਚ ਪੀ ਦਾ ਹੋਊਗਾ ਬਾਈ ਕਹਿੰਦਾ ਘੱਟ ਦੇ ਘੱਟ ਵੀ ਹੈਗਾ। ਟੂ ਵੀਲ ਚ ਆ, ਸਿੰਪਲ ਸਟੀਅਰਿੰਗ ਚ ਆ।
ਸਿੰਗਲ ਸਿਲੰਡਰ।
ਇੱਕ ਸਿਲੰਡਰ ਆ ਬਾਈ?
ਹਾਂਜੀ ਹਾਂਜੀ।
ਤੋਰਾ ਤੂਰਾ ਵਾਧੂ ਆ?
ਆਈਸ਼ਰ ਵਾਲਾ ਇੰਜਣ ਆ,
ਅੱਛਾ।
ਆਵਾਜ਼ ਨਹੀਂ ਕਰਦੀ।
ਹਾਂ, ਕਰਿਓ ਬਾਈ ਮਾੜਾ। ਹਾਂ ਬਾਈ, ਇੱਕ ਸਿਲੰਡਰ ਇੰਜਣ ਆ ਬਾਈ ਇਹਦਾ।
ਪੁਰਾਣੇ
ਠੀਕ ਹੈ ਜੀ। ਕਰੀ ਬਾਈ ਬੰਦ। ਗੇਅਰ ਕਿੰਨੇ ਆ ਬਾਈ? ਚਾਰ?
ਚਾਰ ਗੇਅਰ ਆ ਬਾਈ, ਇੱਕ ਰਿਵਰਸ।
ਚਾਰ ਗੇਅਰ ਆ, ਇੱਕ ਬੈਕ ਆ। ਠੀਕ ਹੈ ਜੀ। ਲੋ ਭਾਈ, ਕਿਸੇ ਨੇ ਛੋਟਾ ਟਰੈਕਟਰ ਲੈਣਾ ਹੋਇਆ ਗੰਨੇ ਵਾਸਤੇ ਜਾਂ ਸਬਜ਼ੀ ਵਾਸਤੇ। ਹਾਂਜੀ, ਠੀਕ ਹੈ ਜੀ। ਲੋ ਭਾਈ, ਹੁੱਕ ਦੇਖ ਲਓ, ਪਿੱਛੇ ਡੰਡਾ ਦੇਖੋ ਕਿੰਨਾ ਸਪੈਸ਼ਲ ਲਾਇਆ ਹੋਇਆ ਫੱਟੀ।
ਪੀਟੀ ਵਾਲ ਤਾਂ ਖੋਲਿਆ ਹੀ ਨਹੀਂ ਜੁਗਾੜ ਚ।
ਹਾਂਜੀ ਹਾਂ, ਖੁੱਲੇ ਨਹੀਂ ਬਾਈ, ਸਹੀ ਗੱਲ ਹੈ ਜੀ। ਪੀਟੀ ਵਾਲਾ ਇਹ ਯੂਜ਼ ਹੀ ਨਹੀਂ ਕਰਿਆ ਬਾਈ,
ਬੈਕ ਲਾਈਟ ਵੀ ਲੱਗੀ ਹੋਈ ਹੈ, ਟੂਲ ਵੀ ਲੱਗਿਆ ਹੋਇਆ, ਟੂਲ ਵਾਲਾ ਜੁਗਾੜ ਜਿਹਾ ਵੀ ਹੈਗਾ ਆ, ਦੂਆ ਵੀ ਹੈਗਾ,
ਉਦਾਂ ਹੀ ਪਿਆ ਸਾਰਾ ਕੁਛ ਆ ਜੀ, ਸਾਰਾ ਕੁਛ ਲਾਇਆ ਹੋਇਆ ਭਾਈ। ਚਾਰਜਿੰਗ ਵਾਲਾ ਨਾ, ਉਹ ਦੂਆ ਟਰਾਲੀ ਵਾਲਾ।
ਟਰੋਲੀ ਵਾਲਾ।
ਠੀਕ ਹੈ ਜੀ। ਲੋ ਭਾਈ,
ਮੋਬਾਈਲ ਚਾਰਜਰ ਵੀ ਹੈਗਾ ਵਿੱਚ।
ਬਾਈ ਟੂਲ ਬੜਾ ਸਪੈਸ਼ਲ ਹੈ ਇਹਦਾ ਨਾ, ਤੁਹਾਡੇ ਸਵਰਾਜ ਨੂੰ ਨਹੀਂ ਆਉਂਦਾ ਯਾਰ, ਹਨਾ?
ਹਾਂ ਬਾਈ, ਕੰਪਨੀ ਅਕਸਰ ਨੂੰ ਫਿਰ ਵੀ ਪੁਰਾਣੀ ਕੰਪਨੀ ਆ।
ਹਾਂ, ਸਹੀ ਗੱਲ ਹੈ ਜੀ।
ਆ ਮੋਬਾਈਲ ਚਾਰਜਰ ਵੀ ਹੈਗਾ,
ਕੰਪਨੀ ਵੀਰੇ ਕੋਈ ਵੀ ਨਹੀਂ ਮਾੜੀ, ਹਰੇਕ ਆਪਣਾ ਆਪਣਾ ਉਹ ਦਿੰਦੀ ਆ।
ਮੋਬਾਈਲ ਚਾਰਜਰ ਵੀ ਹੈਗਾ
ਮੋਬਾਈਲ ਚਾ ਉਰੇ ਰੱਖਣ ਨੂੰ, ਹਨਾ? ਠੀਕ ਹੈ ਜੀ। Best in class fuel efficiency.
ਤੇ ਪਲਾਂਟਰੀ ਡਰਾਈਵ ਨਾਲੇ।
Planetary, ਅੱਛਾ, ਪਿਛਲਾ ਹਿੱਸਾ ਪਲੰਟਰੀ ਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਚੱਕਣਾ।
ਸੈਲਫ ਵੀ ਗੇਅਰ ਵਾਲੀ ਲੱਗੀ ਵੀ ਆ।
ਗੇਅਰ ਵਾਲੀ ਸੈਲਫ ਆ। ਤੇ ਲੈ ਬਾਈ, ਇੱਕ ਟਾਇਰ ਇਹਨਾਂ ਦਾ ਪੈਂਚਰ ਹੋ ਗਿਆ ਖੜੇ ਦਾ ਹੀ, ਟਰੈਕਟਰ ਦਾ ਖੜੇ ਦਾ ਹੀ ਪੈਂਚਰ ਕਰਤਾ ਟਾਇਰ। ਕਿਆ ਕਰੂ ਬੰਦਾ ਬਾਈ। ਮੂਹਰੇ ਦਾ ਲੁੱਕ ਬੜੀ ਖਤਰਨਾਕ ਹੈ ਟਰੈਕਟਰ ਦੀ, ਹਨਾ?
ਤੇਰਾ ਡਰਾਤਾ। ਪਹਿਲਾਂ ਨੀਵੇਂ ਹੁੰਦੇ ਤੇ ਬਾਈ ਇਹ ਟਰੈਕਟਰ ਜਿਹੜੇ ਸਟੀਲ ਟਰੱਕ ਦੇ ਆਏ ਆ, ਪਹਿਲਾਂ ਵੀ ਆਏ ਉਹਨਾਂ ਦੇ ਲਾਈਟ ਸਾਈਡ ਪਰ ਕੋਨੇ 'ਚ ਦਿੱਤੀ ਵੀ ਹੁੰਦੀ ਸੀ, ਅੱਧੀ ਉੱਪਰ ਹੁੰਦੀ ਸੀ, ਅੱਧੀ ਥੱਲੇ।
ਹਾਂ, ਅੱਛਾ ਅੱਛਾ, ਹੁਣ ਅੱਛਾ ਹੁਣ ਉੱਚ ਉੱਚੇ ਕਰਤੇ ਹੁਣ।
ਪਹਿਲਾਂ ਅੱਧੀ ਇੰਚ ਲਾਈਟ ਤੀ ਨਾ ਹੁਣ ਚਲ।
ਅੱਛਾ ਅੱਛਾ, ਠੀਕ ਆ ਬਾਈ, ਠੀਕ ਆ।
ਹਾਂ, ਪੂਰੀ ਉਹ ਲਾਈਟ ਹੁੰਦੀ ਸੀ ਉੱਪਰ। ਹੁਣ ਇਹਨਾਂ ਨੇ ਉੱਚੇ ਵੀ ਕਰਤੇ। ਵੈਸੇ ਹੀ ਵਧੀਆ ਫਰਕ ਪਾਤਾ ਕੰਮ।
ਤੇ ਬਾਈ ਕਿਸੇ ਨੇ ਲੈਣਾ ਹੋਇਆ ਨਾ ਟਰੈਕਟਰ, ਫਾਇਦਾ ਤੁਹਾਡਾ ਬਹੁਤ ਹੋ ਜਾਊਗਾ ਨਵੇਂ ਨਾਲ। ਤੇ ਕਈ ਵਾਰ ਕਿਸੇ ਨੇ ਲੈਣਾ ਹੁੰਦਾ, ਖਾਸ ਕਰਕੇ ਅੱਜ ਕੱਲ੍ਹ ਬਾਈ ਜਿਹੜੇ ਵੀਰ ਚਾਰ ਫੁੱਟ ਦੇ ਗੰਨਾ ਲਾਉਂਦੇ ਆ ਨਾ, ਉਹ ਬਹੁਤ ਲੈਣ ਲੱਗ ਗਏ, ਹਨਾ।
ਹੂੰ ਰੋਟਾਵੇਟਰ ਬਹੁਤ ਵਧੀਆ ਚੱਲਦਾ ਬਾਈ।
ਰੂਟਾਵੇਟਰ ਹੋਰ ਪਿੱਛੇ ਮਿੱਟੀ ਚੜਾਉਣੀ ਆ, ਸਬਜ਼ੀ ਦੇ ਕੰਮਾਂ ਵਾਸਤੇ ਵੀ, ਬਾਗਬਾਨੀ ਨੂੰ।
ਬਾਕੀ ਬਹੁਤ ਹੋਰ ਛੋਟਾ ਮੋਟਾ ਜਨਰੇਟਰ ਜਨਰੇਟਰ ਘਰੇ।
ਹਾਂ ਠੀਕ ਆ ਜੀ। ਤੇ ਬਾਈ ਇਹਦਾ ਥੋੜਾ ਰੇਟ ਨਾ ਨਹੀਂ ਹੈਗਾ ਬਾਈ ਕਨਫਰਮ ਆਪਾਂ ਨੂੰ ਰੇਟ, ਆਪਾਂ ਤੁਹਾਨੂੰ ਇਹਦਾ ਨੰਬਰ ਦੱਸ ਦਾਂਗੇ ਬਾਈ ਦਾ, ਫੋਨ ਤੇ ਪੁੱਛ ਲਿਓ।
ਜਿਹੜੇ ਸਮਝ
ਇਹ ਬਾਕੀ ਦੋ ਟਰੈਕਟਰ ਹੋਰ ਖੜੇ, ਆਪਾਂ ਤੁਹਾਨੂੰ ਇਹ ਇਹ ਵੀ ਦਿਖਾ ਦੇਣੇ ਆ। ਇੱਕ ਸੱਤ ਸੌ ਪੈਂਤੀ ਖੜਾ ਬਾਈ ਇਹਨਾਂ ਕੋਲ, ਦਸ ਮਾਡਲ। ਇਹ ਥੋੜਾ ਜਿਹਾ ਇਹਦਾ ਬਾਈ ਅੱਜ ਪਤਾ ਨਹੀਂ ਕਿਆ ਹੋ ਗਿਆ, ਮੂਹਰੇ ਕਿਸੇ ਕਾਰਨ ਕਰਕੇ ਹਵਾ ਨਿਕਲ ਗਈ ਟਾਇਰ ਦੀ। ਉਹ ਮਿਸਤਰੀ ਸਾਹਿਬ ਹੁਣ ਇਹਦਾ ਕੁਝ ਕਰ ਰਹੇ ਆ।
ਲਾ ਲਾ ਲੋ, ਲਾ ਲਾ ਲੋ, ਉਹ ਲੋ ਲਾ ਲਾ, ਲੋ ਲਾ ਲਾ ਲੋ।
ਲੋ ਬਾਈ, ਹੁਣ ਸਲਾਹ ਦਿੱਤੀ ਹੈ ਬਾਈ, ਕਹਿੰਦਾ ਲੋ ਲਾ ਲੈ। ਚਲੋ ਬਾਈ, ਇੰਨੇ ਆਪਾਂ ਇਹਦੇ ਬਾਰੇ ਜਾਣਕਾਰੀ ਦੇ ਦਨੇ ਸੋਨਾਲੀਕਾ ਬਾਰੇ। ਸੁਰਿੰਦਰ ਵੀਰੇ, ਆ ਕਿਹੜਾ ਮਾਡਲ ਹੈ ਟਰੈਕਟਰ, ਪਤਾ ਕੁਛ? ਬਾਰਾਂ ਮਾਡਲ ਆ ਬਾਈ ਸੋਨਾਲੀਕਾ। ਇਹਦਾ ਨੰਬਰ ਹੈਗਾ ਹਿਮਾਚਲ। ਟਾਇਰ ਅਪੋਲੋ ਦੇ ਆ ਜੀ। ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੋਊਗੀ ਅੱਧੇ ਕ, ਮੁਰਲੇ ਵੀ ਪਿਛਲੇ ਵੀ ਟਾਇਰ ਥੋੜੇ ਜਿਹੇ ਖੁਸ਼ਕ ਹੋਏ ਹੋਏ ਆ ਖੜਨੇ ਕਰਕੇ ਟਰੈਕਟਰ। ਮੇਰੇ ਹਿਸਾਬ ਨਾਲ ਬਾਈ ਨੇ ਦੋ ਲੱਖ ਰੁਪਏ ਮੁੱਲ ਕਰਦੇ ਇਹਦਾ। ਪਲ ਬਾਈ ਕਿੰਨਾ? ਦੋ ਲੱਖ ਮੰਗਦੇ ਇਹਦਾ? ਦੋ ਲੱਖ ਰੁਪਈਆ ਬਾਈ। ਬਾਰਾਂ ਮਾਡਲ ਸੋਨਾਲੀਕਾ ਡੀ I ਪੈਂਤੀ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ। ਨੰਬਰ ਹਿਮਾਚਲ ਦਾ ਬਾਈ, ਸੈਂਟਰ ਗੇਅਰ ਵਾਲਾ, ਡੈਕ ਵੀ ਲੱਗਿਆ ਹੋਇਆ ਪਿੱਛੇ। ਪਿੱਛੋਂ ਦੇਖ ਲਓ ਕੰਡੀਸ਼ਨ ਸਾਰੀ, ਮਰਾੜ ਮਰੂੜ ਕਿਵੇਂ ਦੇ ਆ। ਠੀਕ ਹੈ ਜੀ। ਹੁੱਕ ਹੱਕ ਵਧੀਆ ਪਈ ਆ। ਟਾਇਰ ਬਾਈ ਖੁਸ਼ਕ ਹੋਏ ਵੇ ਖੜਨੇ ਕਰਕੇ, ਬਾਰਾਂ ਦੇ ਟਾਇਰ ਆ ਇਹਨੂੰ। ਠੀਕ ਆ। ਸੈਂਟਰ ਗੇਅਰ ਆ, ਸਿੰਗਲ ਕਲੱਚ ਵਾਲਾ ਟਰੈਕਟਰ ਹੈ ਜੀ। ਠੀਕ ਹੈ ਜੀ, ਕਰੋ ਕੰਡੀਸ਼ਨ ਚੈੱਕ। ਤੇ ਆਹ ਹੈਗਾ ਬਾਈ ਦਸ ਮਾਡਲ ਸੋਨਾਲੀਕਾ ਪੈਂਤੀ, ਦੋ ਹਜ਼ਾਰ ਦਸ ਮਾਡਲ। ਇਹਦਾ ਮੰਗਦੇ ਆ ਸਵਾ ਦੋ ਲੱਖ ਰੁਪਈਆ, ਦੋ ਪੱਚੀ। ਮਿਸਤਰੀ ਹੁਣ ਕਰੂਗਾ ਕੁਝ ਫੇਰ, ਅੱਜ ਨਹੀਂ ਹਟਦਾ ਹੈਗਾ ਇਹ। ਇਹਦੇ ਪਿਛਲੇ ਰਿਮ ਬਾਈ ਪੇਂਟ ਆ, ਬਾਕੀ ਦਾ ਟਰੈਕਟਰ ਸਾਰਾ ਜੈਨੂਅਨ ਆ। ਲੋ ਲਾ ਲਾ ਮਿੱਤਰ ਲੋ।
ਇਹਨੇ ਹੁਣ ਬਾਈ ਕਿਸੇ ਤਰੀਕੇ ਨਾਲ ਚੜਾ ਕੇ ਪਿੰਨ ਲਿਆ ਕੇ ਲੈ ਕੇ ਲਿਆਊਗਾ ਟਰੈਕਟਰ ਇਹ, ਕਿਉਂਕਿ ਹਵਾ ਦੀ ਜਮਾਂ ਹੀ ਨਿਕਲ ਗਈ ਮੁਰਲੇ ਟਾਇਰ ਦੀ। ਠੀਕ ਹੈ ਜੀ, ਟਰੈਕਟਰ ਦੇਖ ਲਓ ਕਿਵੇਂ ਦਾ, ਇਧਰੋਂ ਵੀ ਚੈੱਕ ਕਰ ਲਓ ਕੰਡੀਸ਼ਨ। ਇਹ ਦਸ ਮਾਡਲ, ਇਹਦਾ ਵੀ ਬਾਈ ਸਵਾ ਕੁ ਦੋ ਲੱਖ ਰੁਪਈਆ ਇਹ ਮੰਗਦੇ ਨੇ, ਬਾਕੀ ਦਾ ਜੋ ਵੀ ਮਾਣ ਤਾਣ ਥੋੜਾ ਮੌਕੇ ਤੇ ਹੋ ਜਾਊਗਾ। ਇਹਨਾਂ ਕੋਲ ਹੋਰ ਵੀ ਟਰੈਕਟਰ ਖੜੇ ਨੇ ਪੁਰਾਣੇ, ਫਿਲਹਾਲ ਇਹੀ ਟਰੈਕਟਰ ਖੜੇ ਨੇ ਬਾਈ ਮੂਹਰੇ, ਬਾਕੀ ਟਰੈਕਟਰ ਮੈਨੂੰ ਲੱਗਦਾ ਸ਼ਾਇਦ ਅੰਦਰ ਲਾ ਤੇ ਇਹਨਾਂ ਨੇ, ਮੈਂ ਥੋੜਾ ਲੇਟ ਹੋ ਗਿਆ ਵੀਡੀਓ ਬਣਾਉਣ ਨੂੰ। ਤੇ ਸੋਨਾਲੀਕਾ ਹੋ ਗਿਆ, ਸਵਰਾਜ, ਤਿੰਨ ਟਰੈਕਟਰ ਇਹਨਾਂ ਕੋਲ। ਬਾਕੀ ਹੋਰ ਨਵੇਂ ਟਰੈਕਟਰ ਕਿਸੇ ਨੇ ਲੈਣਾ ਹੁੰਦਾ ਬਾਈ ਰੋਪੜ ਤੋਂ, ਤਾਂ ਇਹਨਾਂ ਕੋਲ ਸਾਰੇ ਮਾਡਲ ਹੁੰਦੇ ਨੇ ਏ ਟੂ ਜ਼ੈਡ। ਇੱਕ ਦੋ ਕੋ ਖੜਾ ਇਹਨਾਂ ਕੋਲ ਸੱਤ ਸੌ ਪੈਂਤੀ ਹੋਰ ਪਿੱਛੇ ਜੇ, ਉਹ ਵੀ ਅਠਾਨਵੇਂ ਨੜਿਨਵੇਂ ਮਾਡਲ ਹੋਊਗਾ ਟਰੈਕਟਰ। ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੇ ਛੋਟਾ ਟਰੈਕਟਰ ਲੈਣਾ ਹੋਇਆ ਸਟੀਲ ਟਰੈਕ ਅਠਾਰਾਂ, ਤਾਂ ਇਹਨਾਂ ਕੋਲ ਖੜਾ ਬਾਈ, ਆ ਕੇ ਦੇਖ ਲਿਓ ਜੀ। ਰੇਟ ਦਾ ਮੈਨੂੰ ਉਹਦਾ ਪੱਕਾ ਨਹੀਂ ਹੈਗਾ, ਕਨਫਰਮ ਤੁਸੀਂ ਗੱਲਬਾਤ ਕਰ ਲਿਓ ਇਹਨਾਂ ਨਾਲ। ਠੀਕ ਹੈ ਜੀ, ਕੀ ਹਿਸਾਬ ਕਿਤਾਬ, ਕੋਈ ਬਾਈ ਅੱਜ ਹੈ ਨਹੀਂ ਹੈਗਾ, ਨਹੀਂ ਉਹਦੇ ਜਾਣਕਾਰੀ ਲੈ ਲੈਣੀ ਤੀ ਆਪਾਂ ਨੇ। ਠੀਕ ਹੈ ਜੀ। ਮਿੱਤਰੀ ਹੋ ਗਿਆ, ਚੜ ਗਿਆ ਕਿ ਨਹੀਂ ਬਾਈ? ਲੈ ਜੀ, ਲਾ ਤਾਂ ਕੰਮ ਸਿਰੇ ਬਾਈ ਨੇ, ਬਹੁਤ ਔਖਾ ਚੜਾਇਆ ਬਾਈ ਉੱਪਰ ਤਾਂ। ਹੋਰ ਮੈਂ ਨਾ ਲੈ ਬਾਈ ਕਰੋ ਚੈੱਕ। ਬਾਕੀ ਬਾਈ ਕਿਸੇ ਨੇ ਵੀ ਟਰੈਕਟਰ ਦੇਖਣੇ ਹੋਣ ਤਾਂ ਰੋਪੜ ਸਵਰਾਜ ਏਜੰਸੀ ਆ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ ਆ ਜੀ। ਠੀਕ ਆ, ਆ ਕੇ ਦੇਖ ਲਿਓ ਇਹਨਾਂ ਕੋਲ। ਠੀਕ ਆ ਜੀ। ਤੇ ਹੋਰ ਵੀ ਤੁਹਾਨੂੰ ਉਰੇ ਏਜੰਸੀਆਂ ਦੇ ਵਿੱਚ ਹੋਰ ਵੀ ਪੁਰਾਣੇ ਟਰੈਕਟਰ ਸਾਰੇ ਮਿਲ ਜਾਣੇ ਆ ਜੀ। ਸਾਡੇ ਸੋਨਾਲੀਕਾ ਵਾਲੇ ਵੀਰਾਂ ਕੋਲ ਵੀ ਖੜੇ ਆ, ਜੌਂਡੀਅਰ ਵਾਲਿਆਂ ਕੋਲ ਵੀ, ਸਾਡੇ ਕੋਲ ਵੀ ਆ, ਤੇ ਹੋਰ ਵੀ ਇੱਕ ਦੋ ਏਜੰਸੀਆਂ ਨੇ, ਉਹਨਾਂ ਵਿੱਚ ਵੀ ਟਰੈਕਟਰ ਖੜੇ ਮਿਲ ਜਾਣੇ ਆ। ਤਕਰੀਬਨ ਤੁਹਾਨੂੰ ਉਰੇ ਦੇ ਪੱਚੀ ਤੋਂ ਤੀਹ ਟਰੈਕਟਰ ਪੁਰਾਣੇ ਮਿਲ ਜਾਣੇ ਖੜੇ। ਠੀਕ ਆ, ਇਕੱਲਾ ਇਹ ਨਹੀਂ ਹੈਗਾ ਵੀ ਤੁਹਾਨੂੰ ਇੱਕ ਏਜੰਸੀ 'ਚ ਸਾਰੀਆਂ 'ਚ ਤੁਹਾਨੂੰ ਪੰਜ ਪੰਜ ਛੇ ਛੇ ਸੱਤ ਸੱਤ ਟਰੈਕਟਰ ਤੁਹਾਨੂੰ ਸਾਰੀਆਂ 'ਚ ਮਿਲ ਜਾਣੇ। ਠੀਕ ਹੈ ਜੀ। ਤੇ ਬਾਕੀ ਠੀਕ ਆ ਜੀ, ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹੋਰ ਨਵੇਂ ਬਲੌਗ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।